ਸਤਿ ਸ਼੍ਰੀ ਅਕਾਲ ਜੀ। ਆਪਣੀ ਫਿਰ ਤੋਂ ਅਗਲੀ ਕਵਿਤਾ ਸ਼ਿਵ ਕੁਮਾਰ ਬਟਾਲਵੀ ਚੋਂ ਗਦਾਰ। ਉਹ ਸ਼ਹਿਰ ਸੀ ਜਾਂ ਪਿੰਡ ਸੀ, ਇਹਦਾ ਤੇ ਮੈਨੂੰ ਪਤਾ ਨਹੀਂ, ਪਰ ਇਹ ਕਹਾਣੀ ਵਿੱਚ ਕਿਸੇ ਅੱਧ ਮਰਗ ਜਿਹੇ ਘਰ ਦੀ, ਜਿਸ ਦੀਆਂ ਇੱਟਾਂ ਤੇ ਇੱਟਾਂ ਦੇ ਵਿੱਚ ਸਦੀਆਂ ਪੁਰਾਣੀ ਘੁੰਗਣ ਸੀ ਤੇ ਜਿਹਦੀ ਬਿੰਦੀ ਚੁੱਲ੍ਹ ਤੇ ਮਾਵਾਂ ਦੀ ਦੁੱਧ ਰਿੱਝਣਾ, ਨੂੰਹਾਂ ਧੀਆਂ ਨਾਲ ਚੂੜੇ ਦੋ ਕੁ ਦਿਨ ਦੀ ਛਣਕਾਰ ਤੇ ਦੋ ਕੁ ਦਿਨ ਦੇ ਚੱਕਵੇਂ, ਦੋ ਕੁ ਦਿਨ ਦੇ ਚਮਕਦੇ, ਫਿਰ ਮੈਲੇ ਜਾਪਦੇ। ਤੇ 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 ਉਸ ਘਰ ਦੇ ਘਰ ਦੇ ਕੁਝ ਕੁ ਜੀਅ ਹੋਂਕਿਆਂ 'ਚ ਫਿਕ ਫਿਕਰ ਫੂਕਦੇ ਤਾਂ ਨਿੱਤ ਨੇਮੀ ਵਾਚਦੇ ਪੱਗਾਂ ਦੀ ਇੱਜ਼ਤ ਵਾਸਤੇ ਉਹ ਰਾਤ ਸਾਰੀ ਜਾਗਦੇ। ਇਸੇ ਹੀ ਘਰ ਵਿੱਚ ਉਹਦੇ ਜ਼ਿਹਨ ਵਿੱਚ ਇੱਕ ਫੁੱਲ ਸੂਹਾ ਉੱਗਿਆ ਤੇ ਉਹਦੇ ਉਹ ਤੋਂ ਉਸਦੀ ਉਮਰ ਵੀ ਸੂਹੇ ਫੁੱਲਾਂ ਸੂਹੇ ਫੁੱਲਾਂ ਦੇ ਹਾਣ ਦੀ ਤੇ ਤਿੱਤਲੀਆਂ ਦੇ ਪਰਾਂ ਦੀ ਉਸਨੂੰ ਬੜੀ ਪਹਿਚਾਣ ਸੀ। ਉਦੋਂ ਉਹਦੀ ਬਸ ਇਹੀ ਸੋਚ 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 ਵਿੱਚ ਫੁੱਲਾਂ ਦੇ ਰੁੱਖ ਦੀ ਰੁੱਖ ਫੁੱਲਾਂ ਦੇ ਰੁੱਖ ਸੀ ਉੱਗਦੇ ਜਾਂ ਖੰਭਾਂ ਵਾਲੇ ਨੀਲੇ ਘੋੜ ਅੰਬਰਾਂ 'ਤੇ ਉੱਡਦੇ। ਬਹੁਤ ਸੋਹਣੀ ਕਵਿਤਾ, ਇਹਦਾ ਵੀ ਮੈਂ ਨਾਲ ਪੰਨਾ ਲਾਉਣਾ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਆ, ਫਿਰ ਜ਼ਿਆਦਾਤਰ ਲੋਕ ਨਹੀਂ ਸੁਣਦੇ। ਧੰਨਵਾਦ।